ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ, ਇੱਕ ਤੁਹਾਨੂੰ ਤੀਜਾ ਸੂਆ ਦੋਸਤੋ ਸੂਣ ਜਾ ਰਹੀ ਇੱਕ ਮੱਝ ਦਿਖਾਉਣੀ ਆ। ਸੋ ਜਿਹੜੀ ਡਿਟੇਲ ਆ ਦੋਸਤੋ, ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਪਿੰਡ ਸੇਖਵਾਂ ਹੈਗਾ ਵੀਰੇ, ਉਹ ਤਹਿਸੀਲ ਬਟਾਲਾ, ਜਿਹੜਾ ਜ਼ਿਲ੍ਹਾ ਇਸ ਨੂੰ ਗੁਰਦਾਸਪੁਰ ਲੱਗਦਾ ਹੈ। ਬਟਾਲੇ ਤੋਂ ਜਲੰਧਰ ਰੋਡ ਤੇ ਦੋਸਤੋ ਇਹ ਪਿੰਡ ਹੈਗਾ ਸੇਖਵਾਂ। ਉੱਪਰ ਦਿੱਤੇ ਗਏ ਵੀਰ ਹੋਣਾਂ ਦੇ ਕੰਟੈਕਟ ਨੰਬਰ ਹਨ ਦੋਸਤੋ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੁਸੀਂ, ਇਹ ਮੱਝ ਖਰੀਦ ਸਕਦੇ ਹੋ। ਸੋ ਦੋਸਤੋ, ਜੇ ਮੱਝ ਦੀ ਗੱਲ ਕਰੀਏ ਤਾਂ ਇਹ ਤੀਜਾ ਸੂਆ ਦੋਸਤੋ ਸੂਣ ਜਾ ਰਹੀ ਹੈ। ਤਕਰੀਬਨ ਹਫਤੇ ਦਾ ਟਾਈਮ ਹਜੇ ਪਿਆ ਹੈ, ਹਫਤੇ ਦੇ ਦੌਰਾਨ ਦੋਸਤੋ ਇਸ ਨੇ ਸੂ ਪੈਣਾ। ਬਾਕੀ ਪਹਿਲੇ ਸੂਏ ਦੂਜੇ ਦੀ ਗੱਲ ਕਰੀਏ ਤੇ ਨੌ ਦਸ ਲੀਟਰ ਮਿਲਕ ਦੀ ਕਪੈਸਿਟੀ ਰਹੀ ਹੈ ਦੋਸਤੋ ਵੀਰ ਦੇ ਕਹਿਣ ਮੁਤਾਬਕ। ਇਸ ਵਾਰ ਤੀਜਾ ਸੂਆ ਸੂਣ ਜਾ ਰਹੀ ਹੈ, ਦਸ ਲੀਟਰ ਇਸ ਵਾਰ ਵੀ ਦੋਸਤੋ ਜਿਹੜਾ ਮਿਲਕ ਥੱਲੇ ਰਵੇਗਾ। ਬਾਕੀ ਜਿਹੜੀ ਮੱਝ ਆ ਦੋਸਤੋ, ਥੋੜ੍ਹੀ ਜਿਹੀ ਲਿੱਸੀ ਫਿੱਕੀ ਜ਼ਰੂਰ ਹੈਗੀ ਆ, ਕੁਝ ਕੁ ਸੇਵਾ ਦਾ ਕਾਰਨ ਬਾਈ ਹੋਰਾਂ ਦੱਸਿਆ ਸੀਗਾ। ਬਾਕੀ ਜਿਹੜਾ ਥਣ ਹਵਾਨਾ ਬਹੁਤ ਜ਼ਿਆਦਾ ਸੋਹਣਾ, ਚੰਗਾ ਸਾਫ ਥਣ ਹਵਾਨੇ ਦੀ ਹੈਗੀ, ਮੁੱਠੀ ਵਾਲਾ ਥਣ ਆ ਦੋਸਤੋ। ਬਾਕੀ ਹਵਾਨਾ ਬਹੁਤ ਜ਼ਿਆਦਾ ਸੋਹਣਾ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਥੋੜ੍ਹੀ ਜਿਹੀ ਢਿੱਲ ਬਾਕੀ ਹਜੇ, ਹਜੇ ਸਮਾਂ ਤਕਰੀਬਨ ਇੱਕ ਹਫ਼ਤੇ ਦਾ ਪਿਆ ਸੂਣ ਦੇ ਵਿੱਚ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ ਜ਼ਰੂਰ ਖਰੀਦ ਸਕਦੇ ਹੋ ਦੋਸਤੋ। ਜਿਹੜਾ ਮੁੱਲ ਆ ਸਤਵੰਜਾ ਹਜ਼ਾਰ ਰੁਪਈਆ, ਜਿਹੜੀ ਡਿਮਾਂਡ ਆ ਵੀਰ ਹੋਣਾਂ ਦੀ ਵੀ ਸਤਵੰਜਾ ਹਜ਼ਾਰ ਰੁਪਈਆ ਡਿਮਾਂਡ ਆ, ਮੌਕੇ ਤੇ ਤੁਹਾਡੇ ਪਹੁੰਚਣ ਦਾ ਮਾਣ ਤਾਨ ਜ਼ਰੂਰ ਕੀਤਾ ਜਾਵੇਗਾ। ਸੋ ਦੋਸਤੋ, ਥਣਾਂ ਦੀ ਜਿਹੜੀ ਬਣਤਰ ਉਹ ਵੀ ਤੁਸੀਂ ਵੇਖ ਸਕਦੇ, ਸ਼ੇਪ ਥਣਾਂ ਦੀ ਵੇਖ ਸਕਦੇ, ਇੱਕੋ ਜਿਹਾ ਆਕਾਰ ਆ। ਬਾਕੀ ਬਿਲਕੁਲ ਤਸੱਲੀ ਨਾਲ ਦੋਸਤੋ ਸਾਰੇ ਥਣਾਂ ਦੀ ਪਾਸ ਹੈਗੀ ਆ। ਬਾਕੀ ਤੁਸੀਂ ਆਪਣਾ ਮੌਕੇ ਤੇ ਜਾ ਕੇ ਜ਼ਰੂਰ ਚੈੱਕ ਕਰ ਸਕਦੇ ਹੋ ਸਿੰਗਾਂ ਦੀ ਬਣਤਰ। ਬਾਕੀ ਖੁੱਡਿਆਂ ਖੱਡਿਆਂ ਦੀ ਉਚਾਈ ਦੋਸਤੋ ਬਹੁਤ ਜ਼ਿਆਦਾ ਸੋਹਣੀ ਆ, ਉੱਚੀ ਕੱਦ ਕਾਠ ਦੇ ਵਿੱਚ ਹੈਗੀ ਇਹ ਝੋਟ ਮੱਝ। ਬਾਕੀ ਤੁਸੀਂ ਜ਼ਰੂਰ ਦੇਖ ਸਕਦੇ ਹੋ। ਮੁੱਲ ਦੋਸਤੋ ਸਤਵੰਜਾ ਹਜ਼ਾਰ ਆ, ਤੁਹਾਡਾ ਮੌਕੇ ਤੇ ਪਹੁੰਚਣ ਦੇ ਮਾਣ ਤਾਨ ਵੀਰ ਵੱਲੋਂ ਜ਼ਰੂਰ ਕੀਤਾ ਜਾਵੇਗਾ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।